ਕਾਂਗਰਸ ਸਰਕਾਰ ਖਾਤਮੇ ਦੀ ਸ਼ੁਰੂਆਤ ਹੈ। ਅੱਜ ਪੰਜਾਬ ਦੀ ਜਨਤਾ ਨੇ ਇੱਕ ਆਵਾਜ਼ ਅੱਜ ਇੱਥੋਂ ਸ਼ੁਰੂ ਹੋ ਰਹੀ ਹੈ, ਜਿਹੜੀ ਡਿਕਲੇਅਰ ਜਿਹਨੇ ਕੀਤਾ ਕਿ ਪੰਜਾਬ ਦੀ ਸਰਕਾਰ ਸਾਨੂੰ ਨਹੀਂ ਚਾਹੀਦੀ ਕਿਆ ਕਾਂਗਰਸ ਦੀ। ਇੱਕ ਸਾਲ ਦੇ ਅੰਦਰ ਤੁਸੀਂ ਰਿਸਪੌਂਸ ਦੇਖੋ, ਲੋਕਾਂ ਦੇ ਵਿੱਚ ਇੰਨੀ ਨਫ਼ਰਤ ਹੈ ਸਰਕਾਰ ਦੇ ਖਿਲਾਫ। ਸਰਕਾਰ ਨੇ ਦੇਣਾ ਕੀ ਸੀ, ਸਾਰਾ ਕੁਝ ਹੀ ਖੋਹ ਲਿਆ। ਗਰੀਬ ਦੇ ਘਰੇ ਜਿਹੜੀ ਰੋਟੀ ਪੱਕਦੀ ਸੀ ਉਹ ਬੰਦ ਹੋ ਗਈ ਹੈ, ਜੇ ਚੁੱਲ੍ਹਾ ਜਗਦਾ ਸੀ ਬੰਦ ਹੋ ਗਿਆ। ਜਿਹੜੇ ਬਜ਼ੁਰਗ ਨੂੰ ਥੋੜਾ ਮੋਟਾ ਪੈਸਾ ਆਉਂਦਾ ਸੀ ਜਿਹਦੇ ਨਾਲ ਉਹ ਕੁਛ ਆਪਣੇ ਕੁਛ ਲੈ ਸਕਦਾ ਸੀ, ਉਹ ਬੰਦ। ਵਿਆਹ ਸ਼ਾਦੀ ਵਿੱਚ ਸ਼ਗਨ ਬੰਦ। ਨੌਜਵਾਨਾਂ ਨੂੰ ਖੇਡਾਂ ਵਾਸਤੇ ਕੋਈ ਜਿਹੜਾ ਉਤਸ਼ਾਹਤ ਕੀਤਾ ਸੀ, ਸਾਰਾ ਕੁਝ ਬੰਦ। ਅੱਜ ਇਹ ਤੋਂ ਮਾੜੀ ਸਰਕਾਰ ਕੀ ਹੋ ਸਕਦੀ ਹੈ? ਬਹਾਨਾ ਇੱਕ ਝੂਠਾ ਆਉਂਦੇ ਆ ਕਿ ਖਜ਼ਾਨਾ ਖਾਲੀ ਹੈ। ਦਸ ਸਾਲ ਕਿਵੇਂ ਨਹੀਂ ਹੋਇਆ, ਇੱਕ ਸਾਲ ਕਿਵੇਂ ਹੋ ਗਿਆ? ਜੇ ਖਜ਼ਾਨਾ ਖਾਲੀ ਹੈ ਤੇ ਨਾਲੇ ਕਹਿੰਦੇ ਅਸੀਂ ਕਰਜ਼ਾ ਮਾਫ ਕਰਾਂਗੇ, ਫਿਰ ਕਿੱਥੋਂ ਕਰਾਂਗੇ? ਫਿਰ ਝੂਠ ਕਿਉਂ ਬੋਲਦੇ ਹੋ? ਲੋਕਾਂ ਨੂੰ ਕਿਉਂ ਗੁੰਮਰਾਹ ਕਰ ਰਹੇ ਹੋ? ਫਿਰ ਕਹਿੰਦੇ ਅਸੀਂ ਇੰਡਸਟਰੀ ਨੂੰ ਪੰਜ ਰੁਪਏ ਬਿਜਲੀ ਦੇਵਾਂਗੇ, ਜੇ ਖਜ਼ਾਨਾ ਖਾਲੀ ਹੈ ਤਾਂ ਫਿਰ ਕਿਵੇਂ ਕਰੋਗੇ? ਕਹਿਣਾ ਕੁਛ ਕਰਨਾ ਕੋਈ ਅਸਲੀ ਗੱਲ ਹੈ। ਆਹ ਨਿਕੰਮੀ ਸਰਕਾਰ ਹੈ, ਇਹਨਾਂ ਨੂੰ ਸਰਕਾਰ ਦਾ ਕੋਈ ਇੰਟਰਸਟ ਨਹੀਂ। ਇਹਨਾਂ ਨੇ ਇੱਕੋ ਹੀ ਹੈ, ਇਹਨਾਂ ਕਹਿੰਦੇ ਸਾਨੂੰ ਅਸੀਂ ਭੁੱਖ ਲਾਉਣੀ ਆਪਣੀ। ਸਾਰੇ ਮੰਤਰੀ ਇਹਨਾਂ ਦੇ ਐਮ ਐਲ ਏ ਲੁੱਟਣ ਤੇ ਲੱਗੇ ਹੈ। ਰੇਤੇ ਤੋਂ ਇਹਨਾਂ ਹਰ ਹਲਕੇ 'ਚ ਉਹਨਾਂ ਨੇ ਜ਼ਮੀਨਾਂ ਪੱਟਤੀਆਂ, ਕੋਈ ਸਰਕਾਰ ਦਾ ਕੰਟਰੋਲ ਨਹੀਂ। ਸਰਕਾਰ ਆਪ ਮਦਦ ਕਰੀ ਜਾਂਦੀ ਉਹਨਾਂ ਦੀ, ਅਫਸਰ ਸਾਰੇ ਲੱਗੇ ਆ, ਰੇਤਾ ਪੱਟੀ ਜਾਂਦੇ ਆ। ਹਰਿਆਣੇ ਤੋਂ ਟਰੱਕਾਂ ਦੇ ਟਰੱਕ ਸ਼ਰਾਬ ਦੇ ਇੱਥੇ ਅੰਦਰ ਆ ਰਹੇ ਆ। ਆ ਸਾਰੇ ਐਮ ਐਲ ਏਆਂ ਦੇ ਸ਼ਹਿ ਤੇ ਆ ਰਹੇ ਆ। ਕਾਂਗਰਸੀ ਵਰਕਰ ਪੈਰਲਲ ਲਿਕਰ ਟ੍ਰੇਡ ਉਹਨਾਂ ਨੇ ਪੈਰਲਲ ਸ਼ੁਰੂ ਕਰਤੀ ਕਾਂਗਰਸ ਦੇ ਲੀਡਰਸ਼ਿਪ ਨੇ ਤੇ ਐਮ ਐਲ ਏ ਨੇ।
ਫਿਰ ਜੇ ਟਾਈਟਲਰ ਦੀ ਸੀਡੀ ਕਾਫੀ ਵਿਵਾਦਤ ਹੋਈ ਹੈ, ਕਾਫੀ ਹਾਈਲਾਈਟ ਹੋਇਆ ਮਾਮਲਾ।
ਹੁਣ ਟਾਈਟਲਰ ਦੀ ਸੀਡੀ ਤੋਂ ਵੱਧ ਪ੍ਰੂਫ ਕੀ ਚਾਹੀਦਾ? ਜਿਹੜੇ ਬੰਦੇ ਨੇ ਆਪ ਹੀ ਮੰਨ ਲਿਆ ਕਿ ਮੈਂ ਘੱਟ ਤੋਂ ਘੱਟ ਸੌ ਸਿੱਖ ਮੈਂ ਮਾਰੇ ਆ, ਤੇ ਨਾਲੇ ਦਸ ਦਿਨ ਪਹਿਲੇ ਇਹਨੇ ਕਿਹਾ ਕਿ ਜਦੋਂ ਮੇਰੇ ਨਾਲ ਰਾਜੀਵ ਗਾਂਧੀ ਆਪਣੀ ਗੱਡੀ 'ਚ ਮੇਰੇ ਨਾਲ ਸੀ, ਤੇ ਇਹ ਤੋਂ ਵੱਧ ਕੀ ਪ੍ਰੂਫ ਚਾਹੀਦਾ? ਮੈਂ ਕਹਿੰਦਾ ਕਿ ਇਮੀਡੀਏਟਲੀ ਸੁਪਰੀਮ ਕੋਰਟ 'ਚ ਅਸੀਂ ਆਪਣੀ ਪਾਰਟੀ ਤਰਫੋਂ ਵੀ ਜਿਹੜੇ ਕੇਸ ਚੱਲ ਰਿਹਾ ਉਹਦੇ 'ਚ ਪਾਰਟੀ ਬਣਾਂਗੇ, ਅਸੀਂ ਉਹਦੇ ਹਿੱਸਾ ਦੇ ਸੀਡੀਜ਼ ਵੀ ਉੱਥੇ ਪੇਸ਼ ਕਰਾਂਗੇ ਕਿ ਆ ਜਿਹੜਾ ਤੁਸੀਂ ਇੱਕ ਜਿਹੜਾ ਟਾਈਟਲਰ ਦਾ ਕੇਸ ਹੈ, ਇਹਦੀ ਇਨਵੈਸਟੀਗੇਸ਼ਨ ਇਮੀਡੀਏਟਲੀ ਕਰਕੇ ਹੁਣ ਇਹਦੇ ਪ੍ਰੂਫ ਦੀ ਲੋੜ ਨਹੀਂ ਹੈ। ਤੇ ਮੈਂ ਕਹਿੰਦਾ ਕਿ ਗਾਂਧੀ ਪਰਿਵਾਰ ਰਾਜੀਵ ਗਾਂਧੀ ਨੂੰ ਐਜ਼ ਅ ਕਨਸਪੀਰੇਟਰ ਵਿੱਚ, ਭਾਵੇਂ ਡੈਥ ਹੋ ਗਈ ਪਰ ਐਜ਼ ਅ ਕਨਸਪੀਰੇਟਰ ਜ਼ਰੂਰ ਵਿੱਚ ਉਹਨਾਂ ਕੇਸ ਰੱਖਣਾ ਚਾਹੀਦਾ ਹੈ ਕਿ ਉਹਨਾਂ ਦੀ ਕਨਸਪੀਰੇਸੀ ਉਹਦੇ ਕਹਿਣ ਤੇ ਤੁਸੀਂ ਟਾਈਟਲਰ ਦੀ ਤੁਸੀਂ ਪਹਿਲੇ ਸਟੇਟਮੈਂਟ ਦੱਸੀ, ਜਦੋਂ ਟਾਈਟਲਰ ਕਹਿੰਦਾ ਸੀ ਬੈਠੇ ਸੀ, ਰਾਜੀਵ ਗਾਂਧੀ ਕਹਿਣ ਲੱਗਿਆ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ, ਚੱਲੋ ਤੁਸੀਂ ਆਪਣੇ ਹਲਕਿਆਂ ਚੱਲੋ, ਤੇ ਫਿਰ ਮੇਰੇ ਨਾਲ ਗੱਡੀ 'ਚ ਬਹਿ ਕੇ ਤੇ ਟਾਈਟਲਰ ਕਹਿੰਦਾ, ਉਹਦੇ ਬਾਅਦ ਕਹਿੰਦਾ ਟਾਈਟਲਰ ਮੈਂ ਸੌ ਸਿੱਖ ਮੈਂ ਮਾਰੇ।
ਸਰ, ਪਿਛਲੇ
ਇਸ ਕਰਕੇ ਆ ਅਸੀਂ ਪਾਰਲੀਮੈਂਟ ਵੀ ਸਾਡੀ ਪਾਰਟੀ ਨੇ ਪੂਰਾ ਇਸ਼ੂ ਰੇਜ਼ ਕੀਤਾ ਹੈ। ਮੈਂ ਵੀ ਜਲਦੀ ਹੋਮ ਮਿਨਿਸਟਰ ਨੂੰ ਮਿਲਾਂਗਾ। ਅਸੀਂ ਜਿਹੜੇ ਹੈਗੇ ਆਪਣਾ ਜਿਹੜੇ ਦਿੱਲੀ ਸਾਡੀ ਕਮੇਟੀ ਦੀ ਟੀਮ ਹੈ, ਉਹਨਾਂ ਨੇ ਉੱਥੇ ਪੂਰਾ ਪ੍ਰੈਸ਼ਰ ਰੱਖ ਲਿਆ। ਅਸੀਂ ਟਿਕਣਾ ਨਹੀਂ ਜਿੰਨਾ ਤੱਕ ਟਾਈਟਲਰ ਅੰਦਰ ਨਹੀਂ ਹੁੰਦਾ।
ਇਹ ਕਮਿਸ਼ਨ ਬਣਾਇਆ ਸਰਕਾਰ ਨੇ, ਕਮਿਸ਼ਨ ਬਣਾਇਆ, ਉਹਦੀ ਰਿਪੋਰਟ, ਦੂਜੀ ਰਿਪੋਰਟ ਕੱਲ ਸਬਮਿਟ ਹੋ ਗਈ ਹੈ ਜੀ।
ਆ ਜਿਹੜੇ ਕਮਿਸ਼ਨ ਹੈ, ਆ ਜਸਟਿਸ ਜਿਹੜਾ ਹੈਗਾ ਰਣਜੀਤ ਸਿੰਘ ਤੇ ਜਿਹੜੇ ਦੋ ਜਸਟਿਸ ਹੈ ਮਹਿਤਾਬ ਸਿੰਘ, ਆ ਤਾਂ ਉਹਨਾਂ ਚੇਤੇ ਹੈ। ਆ ਤਾਂ ਠੱਗੀ ਠੋਰੀ ਦਾ ਕੰਮ ਸ਼ੁਰੂ ਕਰ ਲਿਆ ਇਹਨਾਂ ਨੇ। ਵੱਡੇ ਵੱਡੇ ਕ੍ਰਿਮੀਨਲਸ ਨੂੰ ਹੁਣ ਕਲੀਨ ਚਿੱਟ ਦੇਣ ਦਾ ਮੌਕਾ ਮਿਲ ਗਿਆ। ਹੁਣ ਦਾਦੂਵਾਲ ਨੂੰ ਕਹਿੰਦੇ ਆ ਕਲੀਨ ਚਿੱਟ, ਦਾਦੂਵਾਲ ਸੀ ਕਿ ਪਹਿਲੇ ਰਲਿਆ। ਦਾਲੂ ਦਾ ਦਾਦੂਵਾਲ ਕੌਣ ਹੈ? ਜਿਹੜਾ ਖਾਲਿਸਤਾਨ ਦੀ ਗੱਲ ਕਰਦਾ ਹੈ, ਉਹਨੂੰ ਕਲੀਨ ਚਿੱਟ ਦਿੰਦੇ ਆ। ਜਿਹਨੇ ਸਾਰੇ ਵਿਵਾਦ ਪੰਜਾਬ ਦੇ ਵਿੱਚ ਦੋ ਫਾੜ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਕਲੀਨ ਚਿੱਟ ਦਿੰਦੇ ਆ। ਜਿਹਨੇ ਇੰਨਾ ਜ਼ੁਲਮ ਇਹ ਜਿਹੇ ਬੰਦੇ ਹੁਣ ਜਾਣ ਕੇ ਜਸਟਿਸ ਮਹਿਤਾਬ ਸਿੰਘ, ਕਿਉਂਕਿ ਕੈਪਟਨ ਦਾ ਚਹੇਤਾ ਹੈ, ਰੋਜ਼ ਇਕੱਠੇ ਸ਼ਾਮ ਨੂੰ ਇਕੱਠੇ ਹੁੰਦੇ ਆ।